ਹਾਂ, ਫਿਰ ਉਹੀ ਤਾਂ ਚੱਲਦੀ ਗੱਡੀ ਵਧੀਆ। ਵਾਹ ਵੀ ਵਾਹ, ਤੇਰੇ ਸਦਕੇ। ਰੋਹਿਤ ਨੇ ਪੱਕਾ ਰਸਤਾ ਬਣਾਤਾ ਫਿਰ, ਹੈਂ। ਇਹ ਲੈ, ਹੋ ਗਿਆ ਮੁੰਡਾ ਟ੍ਰੇਨਡ ਪੂਰਾ। ਉਹ ਤੇਰੀ। ਮਿਲੋ ਜੀ ਇੱਧਰ ਸਾਡੀ ਨੂਰ ਨੂੰ। ਖੁਸ਼ ਹੋਇਆ ਪਿਆ ਅੱਜ, ਲੱਡੂ ਲੱਡੂ ਦਾ ਵੀਰ ਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਟਾਈਮ ਹੋ ਗਿਆ ਜੀ ਮੱਝਾਂ ਦਾ, ਚੱਲ ਰਿਹਾ ਮੱਝਾਂ ਦਾ ਕੰਮ ਭਾਈ, ਹਨਾ। ਮੈਂ ਥੋੜਾ ਜਿਹਾ ਲੇਟ ਹੋ ਗਿਆ ਵੀਡੀਓ ਬਣਾਉਣ ਨੂੰ। ਤੁਹਾਨੂੰ ਅੱਜ ਨਵੀਂ ਰੇਹੜੀ ਜਿਹੜੀ ਆਪਾਂ ਲੈ ਕੇ ਆਏ ਤੇ ਉਦਣ, ਥੇਲਾ ਜਿਹਨੂੰ ਕਹਿੰਦੇ ਗੋਹੇ ਵਾਲਾ, ਹਨਾ, ਗੋਹਾ ਚੱਕਣੇ ਵਾਲਾ, ਉਹਦਾ ਤੁਹਾਨੂੰ ਵਰਕ ਦਿਖਾਉਣਾ ਵੀ ਉਹ ਬਹੁਤ ਵਧੀਆ ਕੰਮ ਹੈ ਭਾਈ। ਅਸੀਂ ਹੁਣ ਤੱਕ ਘੋਲ ਜੀ ਕਰੀ ਗਏ, ਹਨਾ, ਕਾਫੀ ਦੇਰ ਦੇ, ਮਤਲਬ ਤੁਸੀਂ ਵੀ ਸਲਾਹ ਦਿੱਤੀ ਤੀ ਪਿੱਛੇ ਬਲੌਗਾਂ 'ਚ, ਹਨਾ, ਕਾਫੀ ਦੇਰ ਦੀ, ਤੇ ਅਸੀਂ ਥੋੜੀ ਘੋਲ ਕਰੀ ਗਏ ਵੀ ਚੱਲ ਕਿਆ ਲਿਆਣੀ ਕਿਆ ਲਿਆਣੀ, ਪਰ ਉਹਦਾ ਬਾਈ ਹੁਣ ਲਿਆਂਦੀ ਆ, ਫਾਇਦਾ ਉਹਦਾ ਪਤਾ ਲੱਗਦਾ, ਬਹੁਤ ਜ਼ਿਆਦਾ ਫਾਇਦਾ ਉਹਦਾ, ਹਨਾ। ਤੇ ਇੱਕ ਬੰਦੇ ਦਾ ਮੰਨ ਲਓ ਦੋ ਬੰਦਿਆਂ ਦਾ ਜਿਹੜਾ ਕੰਮ ਤਾਂ ਉਹ ਇੱਕ ਬੰਦਾ ਕਰਦਾ, ਇੱਕ ਬੰਦਾ ਵੀ ਜਿੰਨਾ ਟਾਈਮ ਦੋ ਬੰਦਿਆਂ ਨੂੰ ਲੱਗਦਾ ਤਾਂ ਉਹਦੇ ਅੱਧੇ ਟਾਈਮ 'ਚ ਕਰ ਲੈਂਦਾ ਇੱਕ ਬੰਦਾ ਵੀ। ਇੰਨਾ ਫਰਕ ਪੈ ਗਿਆ ਉਸ ਚੀਜ਼ ਨਾਲ। ਤੇ ਬਹੁਤ ਧੰਨਵਾਦ ਆ ਭਾਈ ਜੀ, ਇਹਨਾਂ ਨੇ ਸਲਾਹ ਦਿੱਤੀ ਹੈ ਨਾ ਲਿਆਉਣ ਦੀ। ਤੇ ਆ ਆ ਬਹਾਨੇ ਨਾਲ ਚੀਜ਼ ਆਉਂਦੀ ਆ। ਜਿਹੜਾ ਹੁਣ ਬੰਦਾ ਆਪਣੇ ਕੋਲ ਰੋਹਿਤ ਆਇਆ, ਜਿਹੜਾ ਹੁਣ ਉੱਧਰ ਲੱਗਿਆ ਹੋਇਆ ਜੀ ਉਹ ਮੁੰਡਾ ਗੋਹਾ ਚੱਕਣ, ਤੇ ਮੈਂ ਤੁਹਾਨੂੰ ਮਿਲਾਉਂਦਾ ਉਹਦੇ ਨਾਲ ਵੀ। ਉਸ ਮੁੰਡੇ ਨੂੰ ਆਦਤ ਉਸ ਰੇਹੜੀ ਦੀ ਪਈ ਵੀ ਆ, ਉਹਦੇ ਕਰਕੇ ਬਹਾਨੇ ਜੇ ਨਾਲ ਚੀਜ਼ ਲਿਆ ਹੋਊਗੀ, ਨਹੀਂ ਅਸੀਂ ਫੇਰ ਘੋਲ ਜੀ ਕਰ ਜਣੀ ਤੀ। ਇਹਨੇ ਹੁਣ ਮੁੰਡੇ ਨੇ ਚਾਰ ਕੁ ਦਿਨ ਚਲੋ ਚੱਕਿਆ ਦੂਈ ਤਰ੍ਹਾਂ, ਫੇਰ ਇਹ ਕਹਿੰਦਾ ਵੀ ਸਰਦਾਰ ਜੀ ਮੇਰੇ ਵਾਸਤੇ ਬਾਹਰ ਆ, ਕਹਿੰਦਾ ਵੀ ਟੋਕਰੀਆਂ ਵਾਲਾ ਕੰਮ ਵੀ ਔਖਾ ਥੋੜਾ ਜਿਹਾ, ਹਨਾ। ਤੇ ਇੱਕ ਵਜਨ ਬਹੁਤ ਹੋ ਜਾਂਦਾ ਜੀ, ਗੋਹੇ 'ਚ ਗਿੱਲਾ ਹੁੰਦਾ, ਵਜਨ ਬਹੁਤ ਹੋ ਜਾਂਦਾ, ਤਾਂ ਕਰਕੇ ਸਰੀਰ ਤੇ ਇਹ ਮੁੰਡਾ ਹੈਗਾ ਥੋੜਾ ਜਿਹਾ ਹੌਲਾ। ਹੁਣ ਦੁੱਧ ਦੱਧ ਇਹਨੂੰ ਕਰਿਆ ਵਾ ਸ਼ੁਰੂ, ਹਨਾ, ਦੁੱਧ ਇਹਨੂੰ ਦਈਦਾ ਸ਼ਾਮ ਨੂੰ ਗਲਾਸ ਭਰ ਕੇ, ਪਰ ਫੇਰ ਵੀ ਕੰਮ ਔਖਾ ਹੋ ਜਾਂਦਾ। ਤੇ ਇਹ ਕਹਿੰਦਾ ਵੀ ਰੇਹੜੀ ਲੈ ਕੇ ਆਓ, ਤਾਂ ਹੁਣ ਲੈ ਕੇ ਆਂਦੀ ਆ ਜੀ ਰੇਹੜੀ। ਤੇ ਆਜੋ ਹੁਣ ਚੱਲਦੇ ਆਪਾਂ ਉੱਧਰ, ਮਿਲਾਉਂਦਾ ਤੁਹਾਨੂੰ ਉਹਦੇ ਨਾਲ, ਚੱਕਣ ਲੱਗਿਆ ਹੋਇਆ ਜਵਾਨ ਗੋਹਾ, ਤੇ ਦੇਖਦੇ ਆ ਫਿਰ ਆਜੋ। ਹਾਂ, ਫਿਰ ਉਹੀ ਤਾਂ ਚੱਲਦੀ ਗੱਡੀ ਵਧੀਆ। ਵਾਹ ਵੀ ਵਾਹ, ਤੇਰੇ ਸਦਕੇ। ਰੋਹਿਤ ਨੇ ਪੱਕਾ ਰਸਤਾ ਬਣਾਤਾ ਫਿਰ, ਹੈਂ। ਇਹ ਲੈ, ਹੋ ਗਿਆ ਮੁੰਡਾ ਟ੍ਰੇਨਡ ਪੂਰਾ। ਉਹ ਤੇਰੀ। ਇਹਦਾ ਇਹਦਾ ਲਿਫਟ ਰੇਹੜੀ ਦੀ ਤਾਂ ਚੱਕਣੀ ਚੱਕਣੀ, ਇਹਦਾ ਗਾਡਰਾਂ ਦੀ ਵੀ ਲਿਫਟ ਚੱਕ ਦਿੰਦਾ ਨਾਲੇ।
ਲੈ ਭਾਈ, ਇਹ ਆ ਲੱਗ ਗਿਆ ਲੌਕ। ਪਹਿਲਾਂ ਇਹ ਲੌਕ ਦਾ ਫਾਇਦਾ ਰੋਹਿਤ ਹਨਾ, ਪਲਟਦੀ ਨਹੀਂ ਆ ਫਿਰ, ਜਹਾਂ ਪੇ ਉਠਾਣਾ ਵਹੀਂ ਪੇ ਨਿਕਾਲ ਦੋ ਇਸਕੋ। ਲਓ ਭਾਈ, ਹੁਣ ਮੁੰਡਾ ਪੂਰਾ ਟ੍ਰੇਨਡ ਹੋ ਗਿਆ। ਦੇਖ ਲਓ, ਰੇੜੀ ਨੇ ਦੋ ਬੰਦਿਆਂ ਦਾ ਕੰਮ, ਇੱਕ ਬੰਦੇ ਦਾ ਕੰਮ ਮੁਕਾਤਾ। ਇੱਕ ਬੰਦਾ ਸਮਝ ਲਓ ਨਹੀਂ ਤਾਂ ਭਰਦਾ ਤਾਂ ਟੋਕਰੀਆਂ, ਇੱਕ ਚੱਕਦਾ ਤਾਂ, ਹੁਣ ਇੱਕ ਬੰਦੇ ਦਾ ਕੰਮ ਰਹਿ ਗਿਆ। ਤੇ ਲਓ ਜੀ, ਬਾਕੀ ਇੱਧਰ ਨੂੰ ਆਪਾਂ ਰਸਤਾ ਬਣਾ ਲਿਆ ਤਾਂ ਆ ਜਾਲੀ ਹੁਣ ਸਗੋਂ ਅਜੇ ਇਕੱਠੀ ਕਰਨੇ ਨੂੰ ਪਈ ਆ, ਇਕੱਠੀ ਕਰਦੇ ਆ ਇਹਨੂੰ। ਆਹ ਰਸਤਾ ਬਣ ਗਿਆ ਦਾ ਆਪਣਾ ਗਾਡਰਾਂ ਪਰ ਨੂੰ। ਗਾਡਰ ਆਪਣੇ ਕੋਲ ਵਾਧੂ ਪਏ ਆ, ਗਾਡਰ ਤਾਂ ਆ ਵੀ ਖੜੇ ਕਰੇ ਵੇ। ਇਹ ਪੁਰਾਣਾ ਘਰ ਜਦੋਂ ਉਧੇੜਿਆ ਤਾਂ ਉਧਰੋਂ ਨਿਕਲੇ ਤੇ ਗਾਡਰ, ਤੇ ਇੱਕ ਅੱਧਾ ਮੈਨੂੰ ਲੱਗਦਾ ਉਧਰ ਟੋਏ ਕੋਲ ਪਿਆ ਸ਼ਾਇਦ। ਗਾਡਰ ਬਥੇਰੇ ਆ। ਤੇ ਚੁਆਈ ਚੱਲ ਰਹੀ ਆ ਜੀ ਡੰਗਰਾਂ ਦੀ। ਆ ਜਾਲੀ ਖੋਲ ਕੇ ਹੁਣ ਕਰੀਏ ਇਹਦਾ ਹੱਲ। ਆਹ ਲਓ ਜੀ, ਬਾਕੀ ਆਪਣਾ ਅਚਾਰ, ਮਹਾ ਅਚਾਰ ਨੂੰ ਵੀ ਗੇੜਾ ਮਾਰ ਲਈਏ, ਕਿਤੇ ਕੁੱਤੇ ਕੱਤਿਆਂ ਨੇ ਕਾਗਜ਼ੇ ਨਾ ਪਾੜਤਾ ਹੋਵੇ। ਪਰ ਐਤਕੀ ਬੇਫਿਕਰ ਹੀ ਆ ਜੀ। ਆਹ ਦੇਖੋ, ਕੁੱਤੇ ਤਾਂ ਉੱਪਰ ਘੁੰਮੇ ਹੋਏ ਆ। ਆਹ ਕੁੱਤਿਆਂ ਦੀਆਂ ਹੀ ਪੈੜਾਂ ਏ ਉਹ ਵਾਲੀਆਂ। ਕੁੱਤੇ ਤਾਂ ਉੱਪਰ, ਪਹਿਲਾਂ ਤਾਂ ਸਾਡੇ ਵਾਲਾ ਹੀ ਨਹੀਂ ਮਾਣ, ਇਹੀ ਫਿਰੀ ਜਾਂਦਾ। ਪਰ ਉੱਪਰ ਮਿੱਟੀ ਪਾਉਣ ਕਰਕੇ ਐਤਕੀ ਕੋਈ ਫਰਕ ਨਹੀਂ ਹੈਗਾ ਕਾਗਜ਼ ਨੂੰ। ਮਿੱਟੀ ਤਾਂ ਪਾਏ ਲੈਣੀ ਚਾਹੀਦੀ ਆ ਜੀ। ਅਸੀਂ ਪਿਛਲੇ ਸਾਲ ਘੋਲ ਕਰ ਗਏ ਵੀ ਜੇ ਮਿੱਟੀ ਅਸੀਂ ਸੋਚਿਆ ਵੀ ਨਾ ਪਾਈਏ ਨਾ, ਵੀ ਸ਼ਾਇਦ ਕਾਗਜ਼ ਸਾਡਾ ਬਚ ਜੂਗਾ, ਅਗਲੇ ਸਾਲ ਵੀ ਕੰਮ ਆ ਜੂਗਾ, ਕਿਉਂਕਿ ਕਾਗਜ਼ ਇਹ ਕਾਫੀ ਬੜਾ ਹੁੰਦਾ, ਇਹ ਪੰਜ ਕੁ ਹਜ਼ਾਰ ਰੁਪਏ ਦਾ ਆਉਂਦਾ ਜੀ ਇਹ ਇੱਕ ਟੋਏ ਦਾ। ਤਾਂ ਕਰਕੇ ਅਸੀਂ ਸੋਚਿਆ ਤਾਂ ਵੀ ਚੱਲ ਅਗਲੇ ਸਾਲ ਵੀ ਆ ਜੂਗਾ ਕੰਮ। ਅਸੀਂ ਤਾਂ ਚੰਗਾ ਹੀ ਸੋਚਿਆ ਤਾਂ, ਪਰ ਹੋ ਕੰਮ ਉਲਟਾ ਹੀ ਗਿਆ। ਉਹ ਉਹ ਕਾ ਮਿੱਟੀ ਪਾਈ ਨਹੀਂ ਜਿੱਥੇ ਵੀ। ਹੁਣ ਮੰਨ ਲਓ ਜਿੱਦਾਂ ਆਹ ਨੰਗਾ ਏ ਕਾਗਜ਼ ਹਨਾ, ਉਰੇ ਜਾਂ ਕੁੱਤੇ ਨੇ ਪੰਜਾ ਰੱਖਣਾ, ਨੌ ਜਿਹੜੇ ਕੁੱਤੇ ਦੇ ਹੁੰਦੇ ਉਹਨਾਂ ਨੇ ਕਾਗਜ਼ ਇੱਥੇ ਤੇ ਪਾੜ ਦੇਣਾ, ਮੈਂ ਉੱਥੀ ਤੇ ਪੜਦਾ ਚੱਲ ਜਾਂਦਾ ਤਾਂ ਅੱਗੇ ਅੱਗੇ। ਕੁਛ ਧੁੱਪਾਂ ਗੱਲ ਉਦਾਂ ਬੋਦਾ ਹੋਇਆ ਵਾ ਹੁੰਦਾ ਇਹ, ਤੁਹਾਨੂੰ ਪਤਾ ਹੀ ਆ ਧੁੱਪ ਬਹੁਤ ਪੈਂਦੀ ਆ। ਤੇ ਆਹ ਸਾਈਡ ਮਿੱਟੀ ਤਾਂ ਸਾਰੀਆਂ ਸਾਈਡਾਂ ਪਰ ਪਾਈ ਤੀ, ਪਰ ਇਹ ਮੀਂਹ ਨਾਲ ਉਤਰ ਗਈ, ਮੀਂਹ ਪੈ ਗਿਆ ਨਾ ਸੋਹਣਾ। ਚਲੋ ਫੇਰ ਵੀ ਬਹੁਤ ਵਧੀਆ ਐਤਕੀ। ਹੁਣ ਤਕਰੀਬਨ ਆਪਣਾ ਵਾਢਾ ਲੱਗ ਜਾਣਾ, ਸਮਝ ਲਓ ਇਹਨੂੰ ਪੰਦਰਾਂ ਵੀਹ ਦਿਨ ਤੇ। ਇਹਦਾ ਟਾਈਮ ਹੁੰਦਾ ਤਕਰੀਬਨ ਲਾ ਲਓ ਆਈਡੀਆ ਤੁਸੀਂ ਵੀ ਤੀਹ ਪੈਂਤੀ ਦਿਨ, ਪੈਂਤੀ ਦਿਨ ਤਾਂ ਚਾਹੀਦੇ ਹੋ ਆ, ਵੈਸੇ ਚਾਲੀ ਦਿਨ ਹੁੰਦਾ, ਪੈਂਤੀ ਦਿਨ ਤਾਂ ਜ਼ਰੂਰੀ ਆ। ਆਪਣੇ ਮੇਰੇ ਖਿਆਲ ਨਾਲ ਹੋ ਗਿਆ ਹੋਣਾ ਇਹਨੂੰ ਭਾਈ ਪੰਦਰਾਂ ਅਠਾਰਾਂ ਕੁ ਦਿਨ ਤਾਂ ਪਾਏ ਨੂੰ। ਬਾਕੀ ਚਲੋ ਦੇਖ ਲਾਂਗੇ, ਵੀਡੀਓ ਦੇਖ ਲਾਂਗੇ ਕਿੰਨੀ ਤਰੀਕ ਦੀ ਪਾਈ ਵੀ ਆਪਾਂ ਅਚਾਰ ਵਾਲੀ ਹਨਾ। ਉਹ ਥੋੜਾ ਜਿਹਾ ਕਾਗਜ਼ ਪਾੜਤਾ, ਪਤਾ ਨਹੀਂ ਕਿੱਦਾਂ ਕੁੱਤਿਆਂ ਨੇ ਪਾੜਿਆ ਉਹ, ਪਤਾ ਨਹੀਂ ਕਿਆ ਕਰਿਆ।
ਕੁੱਤੇ ਬਹੁਤ ਆ ਜੀ, ਕੁੱਤਿਆਂ ਨੂੰ ਜੇ ਕੋਈ ਚੂਹਾ ਮਿਲ ਗਿਆ ਮੰਨ ਲਓ, ਖੱਡਾਂ ਹੈਗੀਆਂ, ਸੌਰੀ ਇਹ ਡੌਲਾਂ ਹੈਗੀਆਂ, ਇਹ ਤਿੰਨ ਚਾਰ ਸਾਲ ਪੁਰਾਣੀਆਂ ਬਣੀਆਂ ਵਾ, ਚਾਰ ਪੰਜ ਸਾਲ। ਜੇ ਕੋਈ ਚੂਹਾ ਵਿੱਚ ਇੱਕ ਦਿਖ ਗਿਆ ਇੱਕ ਵੀ, ਕੁੱਤੇ ਨੇ ਲ- ਜਦ ਤੱਕ ਚੂਹਾ ਨਹੀਂ ਲੱਭਦਾ ਜਦ ਤੱਕ ਨਹੀਂ ਹਟਣਾ ਉਹਨੇ ਟੋਆ ਪੱਟਣੇ ਤੇ, ਫਿਰ ਪਾੜ ਦਿੰਦਾ ਜੀ ਕਾਗਜ਼ ਉਹ। ਚਲੋ ਇਹ ਤਾਂ ਹੁਣ ਕੰਮ ਆਪਣਾ ਠੀਕ ਆ, ਮੇਰੇ ਤੇ ਆ ਨਹੀਂ ਤਾਂ ਹੋਇਆ ਇੱਧਰ ਨੂੰ, ਕਈ ਦਿਨ ਹੋ ਗਏ ਤੇ ਮੈਂ ਕਿਹਾ ਚੱਲ ਅੱਜ ਦੇਖ ਕੇ ਆਵਾਂ ਜਾ ਕੇ ਵੀ ਭਾਈ ਠੀਕ ਆ। ਮਿੱਟੀ ਪਾਈ ਦਾ ਫਾਇਦਾ ਬਹੁਤ ਆ। ਹੁਣ ਆਪਾਂ ਨੇ ਜਦ ਇਹਨੂੰ ਵਾਢਾ ਲਾਣਾ, ਆਹ ਮਿੱਟੀ ਸਾਈਡ ਪਰ ਕਰਨੀ ਸਾਰੀ, ਸਾਈਡ ਪਰ ਕਰਕੇ ਥੋੜ੍ਹੀ ਥੋੜ੍ਹੀ ਉੱਪਰ ਤੇ ਤਾਰ ਕੇ ਮਿੱਟੀ, ਬਸ ਇਹਨੂੰ ਐਂ ਕਾਗਜ਼ ਨੂੰ ਪਿੱਛੇ ਨੂੰ ਮੋੜਦੇ ਲਿਜਾਈ ਜਾਣਾ, ਜਿਉਂ ਜਿਉਂ ਵਾਢਾ ਲੱਗੀ ਜਾਣਾ ਅੱਗੇ ਅੱਗੇ, ਉਨਾ ਕੁ ਕਾਗਜ਼ ਪਿੱਛੇ ਮੋੜਦੇ ਕਰਨਾ। ਇਹ ਮਿੱਟੀ ਉਦੋਂ ਤੰਗ ਕਰਦੀ ਆ ਜਦੋਂ ਵਾਢਾ ਲਾਉਂਦੇ ਨਾ। ਹੁਣ ਮੰਨ ਲਓ ਪਿੱਛੇ ਨੂੰ ਹਟਾਉਂਗੇ, ਕਿੰਨੀ ਕੁ ਹਟਾਉਂਗੇ ਪਿੱਛੇ ਹਨਾ, ਫੇਰ ਔਖਾ ਹੋ ਜਾਂਦਾ। ਪਰ ਐਤਕੀ ਅਸੀਂ ਹੋਰ ਸੋਚਿਆ ਵਾ, ਇਹ ਜਿਹੜੀ ਮਿੱਟੀ ਹੁਣ ਮੰਨ ਲਓ ਪਿੱਛੇ ਨੂੰ ਕਰਦੇ ਕਰਦੇ ਥੋੜ੍ਹੀ ਜਿਹੀ ਇਕੱਠੀ ਹੋ ਗਈ, ਉਹਨੂੰ ਤਸਲਿਆਂ ਨਾਲ ਤਸਲਿਆਂ ਨਾਲ ਚੱਕ ਕੇ ਨਾ, ਜਿੱਦਾਂ ਹੁਣ ਆਹ ਰੇਹੜੀ ਆ ਹੁਣ ਆਪਣੇ ਕੋਲ ਗੋਹੇ ਵਾਲੀ, ਇਹਨੂੰ ਕਹਿ ਦਿੰਦੇ ਕਰਨਾ ਰੋਹਿਤ ਨੂੰ ਭਰ ਕੇ ਉਹਦੇ ਮਾਂ ਅੰਦਰ ਸੁੱਟ ਲਏ ਕਰਨੀ, ਜਿੱਥੇ ਮਾੜਾ ਮੋਟਾ ਨੀਵਾਂ ਥਾਂ ਆ। ਆਹੀ ਕਰੂੰਗੇ ਇਹਦਾ ਹੱਲ। ਆਪਾਂ ਨੇ ਇੱਕ ਗਲਤੀ ਹੋ ਗਈ ਜੀ, ਦੇਖੋ ਅਸੀਂ ਨਾ ਥੋੜ੍ਹੀ ਜਿਹੀ ਖੁਰਲੀ ਛੋਟੀ ਬਣਾ ਬੈਠੇ। ਖੁਰਲੀ ਜਿੱਦਾਂ ਹੁਣ ਆ ਦੇਖੋ, ਦੋ ਡੰਗਰਾਂ ਨੂੰ ਫੀਡ ਵਿਚਾਲੇ ਪਾਉਣੀ ਪੈਂਦੀ ਆ ਹਨਾ, ਤੇ ਫਿਰ ਇੱਕ ਸਾਹਮਣੇ ਵਾਲੀ ਨੂੰ, ਇੱਕ ਇੱਧਰ ਵਾਲੀ ਨੂੰ। ਨਹੀਂ ਤਾਂ ਜੇ ਇੱਕ ਨੂੰ ਪਾਈਏ ਤਾਂ ਸਾਹਮਣੇ ਵਾਲੀ ਊਂ ਵੀ ਦੂਜੀ ਦੂਜੀ ਦੀ ਅੱਧੀ ਖਾ ਜਾਂਦੀ ਆ। ਹੁਣ ਅਸੀਂ ਇੱਕ ਤਰੀਕਾ ਵਰਤ ਲਿਆ ਵੀ ਦੋਹਾਂ ਨੂੰ ਸੈਂਟਰ 'ਚ ਪਾ ਦਿਓ।
ਉਹ ਬਾਟੀ ਗਾय ਗੂਏ ਦਾ ਪਾਤਾ ਸਭ ਦਾ।
ਪਾ ਤਾ ਜੀ, ਪਾ ਤਾ। ਥੱਲੇ ਜੋ ਫਾਦਰ ਸਾਹਿਬ ਚੱਲੇ ਆ ਗੁਰਦੁਆਰਾ ਸਾਹਿਬ ਦੁੱਧ ਚੜਾਉਣ। ਦੋ ਮੱਝਾਂ ਆਪਣੀਆਂ ਸੂਈਆਂ ਤੀਆਂ ਤੇ ਇੱਕ ਗਾਂ ਸੂਈ ਤੀ, ਉਹਨਾਂ ਦੀ ਡਿਊਟੀ ਹੁਣ ਉੱਧਰ ਲਾਤੀ। ਬਿੰਦਰਖ ਮੈਂ ਚੜਾਇਆ ਸੀਗਾ ਤੇ ਭੱਠਾ ਸਾਹਿਬ ਪਾਪਾ ਜੀ ਗਏ ਹੁਣ ਚੜਾਉਣ। ਭੱਠਾ ਸਾਹਿਬ ਤਾਂ ਸਾਨੂੰ ਨੇੜੇ ਹੀ ਆ, ਲੋਕਲੇ ਪੈ ਜਾਂਦਾ, ਚਲੋ ਅੱਧੇ ਕੁ ਘੰਟੇ ਮੈਂ ਸਮਝ ਲਓ ਬੰਦਾ ਪਹੁੰਚ ਜਾਂਦਾ ਸਾਈਕਲ ਤੇ। ਤੇ ਫੀਡ ਦੀ ਗੱਲ ਕਰਦੇ ਤੇ ਆਪਾਂ, ਖੁਰਲੀ ਨਾ ਜੇ ਕਿਤੇ ਇੱਕ ਫੁੱਟ ਹੋਰ ਚੌੜੀ ਹੁੰਦੀ ਇੱਧਰ ਨੂੰ, ਫੇਰ ਫਰਕ ਰਹਿਣਾ ਤਾ ਇਹ। ਪਰ ਹੁਣ ਫੀਡ ਇੱਕ ਦੂਜੀ ਦੀਆਂ ਖਾਈ ਜਾਂਦੀਆਂ ਇਹ, ਚਲੋ ਹੁਣ ਕਰ ਕੁਛ ਨਹੀਂ ਸਕਦੇ ਹਨਾ। ਫਿਰ ਅਸੀਂ ਹੁਣ ਇੱਦਾਂ ਸਾਂਝੀ ਓ ਪਾ ਦਿੰਦੇ ਆ, ਸਾਹਮਣੇ ਵਾਲੀ ਨੂੰ ਔਰ ਇਹਨੂੰ, ਦੋਹਾਂ ਨੂੰ ਇਕੱਠੀਆਂ ਨੂੰ ਪਾ ਦਈਦੀ ਗੱਬੇ, ਦੋਹੇ ਜਣੀਆਂ ਰਲ ਕੇ ਖਾਈ ਜਾਂਦੀਆਂ। ਜੇ ਇੱਦਾਂ ਨਾ ਕਰੀਏ ਫਿਰ ਇੱਕ ਦੂਜੀ ਨੂੰ ਟੱਕਰਾਂ ਮਾਰੀ ਜਾਂਦੀਆਂ, ਦੂਜੀ ਖਾਂਦੀ ਆ ਕੇ ਤਾਂ ਦੂਜੀ ਮਾਰਦੀ ਫਿਰ ਟੱਕਰਾਂ ਸਾਹਮਣੇ ਵਾਲੀ। ਤੇ ਲਓ ਜੀ, ਲੱਗੀ ਵੀ ਪੀਣ ਦੁੱਧ ਰਾਣੀ, ਹਜੇ ਤਾਰਿਆ ਨਹੀਂ ਮੱਝ ਨੇ ਦੁੱਧ। ਫੇਰ ਕਰੀਏ ਹੁਣ ਚਵਾਈ ਸ਼ੁਰੂ।
ਮਿਲੋ ਜੀ ਇੱਧਰ ਸਾਡੀ ਨੂਰ ਨੂੰ। ਖੁਸ਼ ਹੋਇਆ ਪਿਆ ਅੱਜ, ਲੱਡੂ ਲੱਡੂ ਦਾ ਵੀਰ ਆ ਗਿਆ ਹੈ। ਉਹ ਨੂਰੂ, ਉਹ ਤੂੰ ਵੀ ਭਾਈ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੰਦ ਕਿੱਥੇ ਗਿਆ ਇੱਕ? ਹੈ ਹੋ ਗਿਆ ਕੰਮ?
ਹੋ ਗਿਆ ਕੰਮ ਦਾ,
ਕਿਆ ਕੰਮ ਹੋ ਗਿਆ?
ਟੁੱਟ ਗਿਆ,
ਟੁੱਟ ਗਿਆ, ਟੁੱਟ ਗਿਆ। ਹਾਂ, ਉਰੇ ਨੂੰ ਆ ਖੜਾ ਹੋ ਕੇ। ਕਿੱਥੇ ਗਿਆ ਦੰਦ?
ਟੁੱਟ ਗਿਆ।
ਟੁੱਟ ਗਿਆ, ਦੂਆ ਵੀ ਹਿਲਦਾ। ਇਹ ਕਿੱਕਣਾ ਹਿੱਲ ਗਿਆ ਇਹ?
ਉਹ ਜਦ ਉਤਰਿਆ ਦਾ ਮੈਂ ਤਾਂ ਕੁਛ ਵੱਜ ਗਿਆ ਹੋਣਾ ਬਸ,
ਹਾਂ, ਵੱਜ ਗਿਆ ਹੋਣਾ। ਕਿਆ ਵੱਜ ਗਿਆ?
ਉਹ ਮੁੱਕਾ ਵੱਜਿਆ ਹੋਣਾ।
ਕਿਹਨੇ ਮਾਰਿਆ ਮੁੱਕਾ? ਸਾਹ ਖਟਾਈ ਖਾ ਕੇ ਆ ਗਿਆ ਦੱਸ। ਹਾਂ, ਮੁੱਕਾ ਕਿਹਨੇ ਮਾਰਿਆ ਫਿਰ?
ਉਦਾਂ ਅਸੀਂ ਲੜਾਈ ਕਰ ਰਹੇ ਤੇ ਰਮਨ ਮੈਂ
ਕੌਣ ਕੌਣ? ਰਮਨ ਦੀਦੀ ਔਰ ਤੂੰ। ਦੀਦੀ ਕਹੇ ਕਰਨ ਵਾਲੇ ਤੇਤੇ ਬਹੁਤ ਬੜੀ ਆ ਉਹ। ਉਹਨੇ ਮੁੱਕਾ ਮਾਰਿਆ ਤੇਰੇ? ਹਾਂ,
ਐ ਥੱਪੜ ਮਾਰਨ ਲੱਗੀ ਸੀ ਮੈਂ, ਬਸ ਐ ਮਾਰਿਆ ਉਹਨੇ ਗਲਤੀ ਤੇ ਉਹਦੇ ਐ ਵੱਜ ਗਿਆ ਬਸ ਕੁੜੀ।
ਉਹ ਤੇ ਵੱਜਿਆ ਹੈ ਰਮਨ ਤੇ। ਹੈ ਫੇਰ ਹਿੱਲ ਗਏ ਦੰਦ।
ਹੂੰ
ਹੁਣ ਆਣੇ ਵੀ ਨਹੀਂ ਦੁਬਾਰਾ ਇਹ, ਕਿ ਆ ਜਾਣੇ?
ਆ ਜਾਊਂਗਾ।
ਨਹੀਂ ਆਣਾ।
ਆ ਆਪ ਹਿਲਦਾ ਨਹੀਂ ਤਾਂ ਮੈਂ ਖੁਦ ਲਾ ਕੇ ਤੋੜਿਆ ਫੇਰ ਆ ਗਿਆ।
ਕਿੰਨੀ ਖੁਸ਼ ਹੋਈ ਵੀ ਲੈ ਨੂਰੂ। ਵੀਰੇ ਦਾ ਦੰਦ ਕਿੱਥੇ ਗਿਆ ਇੱਕ? ਹੈ ਇਹ ਲੱਗੇ ਹੋਏ ਆ ਜੀ ਉਹਰੇ ਗਾਰੇ 'ਚ ਖੇਲਣ। ਹੈ ਆ ਲਿਆਂਦਾ ਅੱਜ ਸਾਈਕਲ ਜਿਹਾ, ਭੈਣ ਆਈ ਤੇ ਹਰਮੰਦਰ ਸਾਹਿਬ ਤੇ। ਆ ਦੇਖ ਲਓ ਹੁਣ ਲਿਆਂਦਾ ਆ, ਹੁਣੇ ਖੜਕਾਤਾ ਲੈ, ਆ ਤੋੜਤਾ ਟਾਇਰ। ਦੱਸ ਨਿਆਣਿਆਂ ਦੇ ਕੰਮ ਦੇਖ ਲਓ, ਆ ਦੇਖ ਲਓ ਲੈ ਟਾਇਰ ਦਾ ਤਾਂ ਕਰਤਾ ਕੰਮ ਜਿਹਾ। ਹਾਂ, ਇਹੋ ਜਿਹੇ ਕੰਮ ਇਹਨਾਂ ਦੇ। ਵੀਰ ਨਾਲ ਬਹੁਤ ਖੁਸ਼ ਆ, ਅਗਮ ਨੂੰ ਹਾਕਾ ਮਾਰਦੀ ਆ।
ਅਗਮ ਨੂੰ ਨਹੀਂ, ਉਹਨੂੰ ਕਿਆ ਅੱਗੂ ਦੀ ਮੰਮੀ ਨੂੰ
ਹਾਂ ਅੱਛਾ ਠੀਕ ਆ। ਤਾਈ ਤਾਈ ਨੂੰ ਹਾਕਾ ਮਾਰਦੀ,
ਕਹਦੇ
ਮਾਰ ਦੇ ਹਾਕਾ
ਮਾਰ ਦੇ ਹੱਥ।
ਜ਼ੋਰ ਕੇ। ਲੈ ਮਿੱਟੂ ਜਿਹਾ। ਤੇ ਇੱਕ ਭਾਈ ਜਿਹੜਾ ਵੀਰ ਸਾਡਾ ਅਮਰੀਕਾ ਵਿੱਚ ਹਨਾ, ਤੁਸੀਂ ਸਾਰੇ ਜਾਣਦੇ ਹੀ ਆ, ਉਹ ਵੀਰ ਨੂੰ ਸਜ਼ਾ ਹੋ ਗਈ ਪੰਤਾਲੀ ਸਾਲ ਦੀ ਹਨਾ। ਦੇਖੋ ਕੋਈ ਐਕਸੀਡੈਂਟ ਹੁਣ ਵਿੱਚ ਕਈਆਂ ਨੇ ਕਹਿਣਾ ਵੀ ਇਹ ਗਿਆਨ ਦਿੰਦਾ ਹਨਾ। ਇੱਕ ਗੱਲ ਚਲੋ ਜਿਹੜੀ ਆ ਰੱਖਣੀ ਚਾਹੀਦੀ ਹਰੇਕ ਨੂੰ ਆਪਣੀ ਹਨਾ। ਬਹੁਤ ਲੋਕ ਰੱਖ ਰਹੇ ਆ, ਉਹਦੇ ਹੱਕ 'ਚ ਖੜ ਰਹੇ ਆ, ਸਾਡਾ ਵੀ ਫਰਜ਼ ਬਣਦਾ ਸਾਨੂੰ ਖੜਨਾ ਚਾਹੀਦਾ ਹਨਾ। ਤੇ ਉਹ ਬਾਈ ਦਾ ਮੰਨ ਲਓ ਜਿੱਦਾਂ ਹੁਣ ਕਹਿ ਲਓ ਵੀ ਕਸੂਰ ਕਿਸੇ ਦਾ ਵੀ ਨਹੀਂ ਹੈਗਾ ਹਨਾ। ਇਹ ਜਦੋਂ ਬੰਦਾ ਘਰੋਂ ਗੱਡੀ ਲੈ ਕੇ ਨਿਕਲ ਗਿਆ, ਚਾਹੇ ਉਹ ਮੈਂ ਹੀ ਹੋਵਾਂ, ਚਾਹੇ ਕੋਈ ਹੋਰ ਡਰਾਈਵਰ ਕੋਈ ਵੀ ਹੈ ਹਨਾ, ਕੁਛ ਨਹੀਂ ਪਤਾ ਰਸਤੇ 'ਚ ਕੀ ਹੋ ਜਾਣਾ ਹਨਾ। ਐਕਣੀ ਉਹ ਬਾਈ ਤਾਂ ਹੁਣ ਵਿਚਾਰਾ ਕੋਈ ਜਾਣ ਬੁੱਝ ਕੇ ਤਾਂ ਕਰਦਾ ਨਹੀਂ ਹੁੰਦਾ ਐਕਸੀਡੈਂਟ, ਵੀ ਕਿਸੇ ਨੇ ਜਾਣ ਬੁੱਝ ਕੇ ਕਰਤਾ ਹਨਾ। ਤੇ ਉਹ ਬਾਈ ਦੀ ਭਾਈ ਸਾਰੇ ਜਾਣੇ ਸਪੋਰਟ ਕਰਿਓ ਹਨਾ। ਤੇ ਆਪਾਂ ਵੀ ਅਰਦਾਸ ਕਰਦੇ ਹਾਂ ਵੀ ਬਾਈ ਵਿਚਾਰਾ ਉਹਦੀ ਸਜ਼ਾ ਚਲੋ ਦੇਣੀ ਤਾਂ ਚਲੋ ਉਹਨਾਂ ਨੇ ਹੈਗੀ, ਉਹ ਮਾਫ ਤਾਂ ਕਰਨਾ ਨਹੀਂ ਹੈ, ਕਿਉਂਕਿ ਹੁਣ ਤਾਂ ਟਰੰਪ ਆਇਆ ਹੋਇਆ ਸਗੋਂ ਹਨਾ। ਤੇ ਪਰ ਇੱਦਾਂ ਹੀ ਵੀ ਜੇ ਥੋੜ੍ਹੀ ਘੱਟ ਜਾਵੇ ਸਜ਼ਾ, ਬਿਆਲੀ ਪੰਤਾਲੀ ਸਾਲ ਤਾਂ ਬਹੁਤ ਹੋ ਜਾਂਦੇ ਆ। ਅਠਾਈ ਕੁ ਸਾਲ ਬਾਈ ਦੀ ਉਮਰ ਆ ਉਹਦੀ, ਮੈਂ ਜਿੱਥੇ ਤੱਕ ਪੜ੍ਹਿਆ ਏ। ਤੇ ਅਠਾਈ ਤੇ ਬਿਆ ਪੰਤਾਲੀ ਲਾ ਲਓ ਤੁਸੀਂ ਘੱਟੋ ਘੱਟ ਵੀ ਮੇਰੇ ਖਿਆਲ ਨਾਲ ਤੀਹ ਇੱਧਰ ਹੋ ਗਏ, ਚਾਲੀ ਉੱਧਰ, ਸੱਤਰ ਤਿਹੱਤਰ ਸਾਲ ਦੀ ਉਮਰ ਹੋ ਜਾਣੀ ਉਦੋਂ ਤੱਕ ਬਾਈ ਦੀ। ਤੇ ਵਿਚਾਰਾ ਕਿਆ ਕਿੱਧਰ, ਨਾ ਉੱਧਰ ਜੋਗਾ ਰਹਿਣਾ ਨਾ ਉੱਧਰ ਜੋਗਾ ਰਹਿਣਾ ਹਨਾ। ਸੋ ਸਾਰੇ ਜਾਣੇ ਸਪੋਰਟ ਕਰਿਓ ਭਾਈ ਹਨਾ। ਜਿਹੜੇ ਬੰਦੇ ਸਮਝਦਾਰ ਆ ਉਹ ਤਾਂ ਗੱਲ ਨੂੰ ਇਹਨੂੰ ਸਮਝੂਗੇ, ਚਲੋ ਗਾਹਾਂ ਹੋਰ ਦੋ ਬੰਦੇ ਗੈਲ ਜੁੜੂਗੇ, ਉੱਧਰ ਜਾ ਕੇ ਦੇਖੂਗੇ ਜਿਹਨੂੰ ਨਹੀਂ ਪਤਾ। ਪਰ ਜਿਹਨੂੰ ਜਿਹਨੇ ਝੱਲ ਖਿਲਾਰਨਾ ਉਹਨੇ ਖਿਲਾਰੀ ਓ ਜਾਣਾ ਹਨਾ, ਵੀ ਇਹ ਬਹੁਤਾ ਗਿਆਨ ਦਈ ਜਾਂਦਾ ਇੱਦਾਂ। ਚਲੋ ਆਪਾਂ ਉਹਨਾਂ ਦੀ ਪਰਵਾਹ ਨਹੀਂ ਕਰਦੇ, ਕੋਈ ਚੱਕਰ ਨਹੀਂ ਹੈਗਾ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।